नमस्कार भाई दोस्तों कनाडा अमेरिका वहां पर ना एक जोरदार आवाज उठा दी है और आवाज है ना चारों तरफ फैल गई है ऐसी फैल गई है उन्होंने बोल दिया जो उन्होंने बोला वो आपको सुनाएंगे दिखाएंगे आज आज सुनाएंगे नहीं आज आपको दिखाएंगे लेकिन एक छोटा सा सवाल है भाई सभी से सभी से सोनम याद है आपको जिसको पच्चीस दिसंबर दो हजार दिसंबर दो को एन के तहत गिरफ्तार किया गया था वो बंदा जो लद्दाख की बर्फीली ठंडी हवाओं में भी भारत की आन बान शान के लिए लड़ता रहा चीन की आंखों आंखों में धूल झोंकते हुए अवैध अधिक्रम पर खुलकर बोलने वाला भारतीय सेना के जवानों के लिए गर्म टेंट और आई सतूप जैसे चमत्कार बनाने वाला हजारों बच्चों को शिक्षा की रोशनी देने वाला वो सच्चा सपूत आज जोधपुर की की सलाखों के पीछे है कसूर क्या है भाई उसका सोनू सोनूवांग का भूल गए ना भूल गए लोग अगर किसी को पता भी हो तो सोनू चु कौन है बता दो किसी को भी नहीं पता होगा ये है खासियत हमारे लोगों की आज कोई दीप सिद्धू लिए आवाज उठाता है ऐसे ही करते हैं क्यों बार बार जब आवाज उठाई जाती बंदी सिंह करिए करो अमृतपाल सिंह वो तीसरा साल कंप्लीट होने वाला है अभी फरवरी में हो जाएगा तीन साल कंप्लीट कम्प्लीट किसी एक अच्छे तरीके पे अच्छे स्तर के ऊपर आवाज उठाई तो तो इसका मतलब तो वो ठीक ठीक बोल बोल रहे हैं, बोल रहे हैं हैं फिर जो भी है ना अगर आप सोच रहे हो कि आप बचे रह जाओगे मुश्किल है मेरे भाई नंबर सबका आएगा नंबर एक दिन बिल्कुल सबका आएगा और ऐसा नंबर आएगा कि उस दिन तुम्हारे को बचाने वाला कोई नहीं मिलेगा इस बात का याद रखना अभी आपको ना सबसे पहले आज आपको जो चीजें दिखाएंगे वो देखना और ध्यान से देखना ऐसे नहीं कि भाई बस थोड़ा सा देखा और छोड़ दिया चलो ठीक है जो कुछ भी है सही है जी नहीं सिखों ने एक बहुत बड़ा प्रदर्शन किया है बहुत बड़ा प्रदर्शन और उन्होंने अपनी बात रखी है बिल्कुल सही तरीके से और जायज तरीके से जो उन्होंने बात रखी है वो आपको दिखाएंगे थोड़ा ना आराम से ज्यादा जल्दबाजी मत करना उनने जो घेराव किया है वहां पे या कुछ भी किया है आराम से सुनना और अपना दिमाग थोड़ा एक्स्ट्रा मत लगा लेना ठीक है एक्स्ट्रा दिमाग ठीक नहीं होता ਸਭ ਤੋਂ ਪਹਿਲੇ ਤਾਂ ਆਪ ਹਨਾ ਇਹਨਾਂ ਬਾਈਓ ਦੀ ਗੱਲ ਨੂੰ ਜ਼ਰੂਰ ਧਿਆਨ ਨਾਲ ਇੱਕ ਵਾਰ ਸੁਣੋ ਪਿਛਲੇ ਸਮੇਂ ਅਜ ਕੈਨੇਡੀਅਨ ਇੰਟੈਲੀਜੈਂਸ ਏਜੰਸੀਆਂ ਨੇ ਤੇ ਨਾਲ ਦੀ ਨਾਲ ਲਿਬਰਲ ਦੀ ਸਰਕਾਰ ਨੇ ਪ੍ਰਾਈਮ ਮਿਨਿਸਟਰ ਟਰੂਡੋ ਦੇ ਹੇਠ ਕਹਿ ਚੁੱਕੇ ਨੇ ਦੱਸ ਚੁੱਕੇ ਨੇ ਕੈਨੇਡੀਅਨ ਸਿਟੀਜ਼ਨਸ ਨੂੰ ਤੇ ਪ੍ਰੋ ਖਾਲਿਸਤਾਨ ਸਿੱਖਾਂ ਨੂੰ ਜਿਹੜੇ ਕੈਨੇਡੀਅਨ ਸੋਵਰਟੀ ਨੂੰ ਪਿਆਰ ਕਰਦੇ ਨੇ ਫ੍ਰੀडम ਨੂੰ ਪਿਆਰ ਕਰਦੇ ਨੇ ਆਜ਼ਾਦੀ ਨੂੰ ਪਿਆਰ ਕਰਦੇ ਨੇ ਅਜਾਡੇ ਦੇ ਚਾਹਮਾਨ ਨੇ ਬੀ ਟ੍ਰਾਂਸਨੈਸ਼ਨਲ ਅਪ੍ਰੈਸ਼ਨ ਤੇ ਫੋਰਨ ਇੰਟਰਫੀਰੈਂਸ ਕੋਡ ਕਰ ਰਿਹਾ ਭਾਰਤ ਦੀ ਸਰਕਾਰ ਕਰ ਰਹੀ ਹੈ ਖਾਲਸਤਾਨੀ ਪੱਖੀ ਸਿੱਖ ਅੱਜ ਦਿਨੇਸ਼ ਪਟਨਾਇਕ ਦੇ ਘਰ ਦੇ ਸਾਹਮਣੇ ਖੜੇ ਨੇ ਡਾਇਰੈਕਟ ਭਾਰਤ ਦੀ ਸਰਕਾਰ ਨੂੰ ਚੈਲੰਜ ਕਰ ਰਹੇ ਨੇ ਦਿਨੇਸ਼ ਪਟਨਾਇਕ ਨੂੰ ਚੈਲੰਜ ਕਰ ਰਹੇ ਨੇ ਜਿਹੜੀ ਅੱਜ ਦੀ ਡੇਟ ਹਿੰਦੂਤਵਾ ਟੈਰਰ ਦਾ ਚਿਹਰਾ ਬਣ ਚੁੱਕਾ ਹੈ ਟਰਾਂਸਨੇਸ਼ਨਲ ਅਪ੍ਰੈਸ਼ਨ ਦਾ ਚਿਹਰਾ ਬਣ ਚੁੱਕਾ ਹੈ ਸੋ ਜਿਹੜੇ ਸਾਡੇ ਸਿੱਖ ਭਾਈਚਾਰੇ ਦੇ ਵਿੱਚ ਵੀਰ ਕਹਿੰਦੇ ਨੇ ਟਾਊਨ ਹਾਲ ਮੀਟਿੰਗਾਂ 'ਚ ਪਹੁੰਚੋ ਫਲਾਣੀ ਐਮਪੀਆਂ ਨਾਲ ਗੱਲ ਕਰੋ ਤੁਹਾਡਾ ਤੁਹਾਡਾ ਮਸਲਾ ਹੱਲ ਕਰ ਦੇਵਾਂਗੇ ਇਹ ਸਾਰੀਆਂ ਗੱਲਾਂ ਝੂਠ ਨੇ ਕਿਉਂਕਿ ਸਾਡੇ ਜਿਹੜੇ ਕੈਨੇਡੀਅਨ ਐਮਪੀਜ਼ ਨੇ ਉਹ ਵੀ ਵੇਚ ਚੁੱਕੇ ਨੇ ਕਿਹਨਾਂ ਨੂੰ ਵੀ ਕਹਿੰਦੇ ਭਾਰਤ ਦੀ ਸਰਕਾਰ ਨੂੰ ਜਾਂ ਚੀਨ ਦੀ ਸਰਕਾਰ ਨੂੰ ਟ੍ਰੀਡ ਦੀਆਂ ਆਰਥਿਕ ਸੰਧੀਆਂ ਦੇ ਤਹਿਤ ਉਹ ਵਿਕ ਚੁੱਕੇ ਨੇ ਸੋ ਜਿਹੜੇ ਤੁਹਾਨੂੰ ਬਾਰ-ਬਾਰ ਕਹਿੰਦੇ ਨੇ ਫੁਲਾਨੀ ਐਮਪੀ ਨਾਲ ਗੱਲ ਕਰੋ ਫੁਲਾਨੇ ਐਮਪੀ ਨੂੰ ਚਿੱਠੀ ਲਿਖੋ ਫੁਲਾਨੀ ਮੀਟਿੰਗ ਤੇ ਪਹੁੰਚੋ ਇਹ ਕੋਈ ਸਮੱਸਿਆ ਦਾ ਹੱਲ ਨਹੀਂ ਇੱਕੋ ਇੱਕ ਹੱਲ ਹੈ ਆਜ਼ਾਦੀ ਹੀ ਹੱਲ ਖਾਲਿਸਤਾਨ ਜਦ ਬਣੂਗਾ ਜਦੋਂ ਪੰਜਾਬ ਆਜ਼ਾਦ ਹੋਊਗਾ ਉਦੋਂ ਹੀ ਗੱਲ ਮੁੱਕਣੀ ਹੈ ਸੋ ਗੱਲ ਏ ਹੁਣ ਆਪਾਂ ਪੰਜਾਬ ਨੂੰ ਆਜ਼ਾਦ ਕਰਨ ਜਾ ਰਹੇ ਆ ਖਾਲਿਸਤਾਨ ਰੈਫਰੰਡਮ ਰਾਹੀਂ ਬੈਲਟ ਓਵਰ ਬੁਲੇਟ ਬੈਲਟ ਦੀ ਵਰਤੋਂ ਕਰਦੇ ਆਪਾਂ ਖਾਲਿਸਤਾਨ ਆਜ਼ਾਦ ਦੇਸ਼ ਬਣਾਉਣ ਜਾ ਰਹੇ ਆ ਉਹ ਤਾਂ ਹੀ ਬਣੂਗਾ ਜੇ ਆਪਾਂ ਡਾਇਰੈਕਟ ਭਾਰਤ ਸਰਕਾਰ ਦੇ ਸਿਸਟਮ ਨਾਲ ਟੱਕਰ ਲਵਾਂਗੇ ਸੋ ਘਰੇ ਬਹਿ ਕੇ ਨਹੀਂ ਗੱਲ ਬਣਨੀ ਕੋਈ ਗੁਰਦੁਆਰੇ ਸਾਹਿਬਾਂ ਚ ਮੀਟਿੰਗ ਬਹਿ ਕੇ ਗੱਲ ਕੋਈ ਗੱਲ ਨਹੀਂ ਬਣਨੀ ਐਮਪੀਆ ਨੂੰ ਜਿੰਨੀ ਮਰਜ਼ੀ ਚਿੱਠੀਆਂ ਲਿਖ ਲਓ ਜਿੰਨੇ ਮਰਜ਼ੀ ਐਮਪੀਆ ਦੀ ਆਫਿਸ 'ਚ ਬੈਠ ਕੇ ਗੱਲਾਂ ਬਾਤਾਂ ਕਰ ਲਓ ਕੋਈ ਸਮੱਸਿਆ ਦਾ ਹੱਲ ਨਹੀਂ ਇੱਕੋ ਇੱਕ ਹੱਲ ਹੈ ਜੇ ਤੁਸੀਂ ਜ਼ਾਲਮ ਨੂੰ ਟੋੜਨਾ ਹੈ ਤੇ ਜ਼ਾਲਮ ਦਾ ਖਾਤਮਾ ਕਰਨਾ ਹੈ ਉਸ ਭਾਰਤੀ ਸਿਸਟਮ ਦਾ ਖਾਤਮਾ ਕਰਨਾ ਹੈ ਤੁਹਾਨੂੰ ਉਹਦਾ ਸਾਹਮਣਾ ਕਰਨਾ ਪੈਗਾ ਡੱਟ ਕੇ ਉਹਦਾ ਵਿਰੋਧ ਕਰੋ ਤੇ ਡਰ ਆਮੋ ਸਾਹਮਣੇ ਹੋ ਕੇ ਚੈਲੰਜ ਕਰੋ ਬਈ ਇਹ

ਜੋੜਦੇ ਇਹ ਮਹਿਮਨੇ ਹੁੰਦੇ ਸਾਰੇ ਆਦਮ ਵਕੀਲ ਪੰਨੂ ਦੀ ਸੋਚ ਸਾਰਾ ਰੱਜ ਕੇ ਝੋਕੇ ਇਹ ਖਾਲਸਾ ਜੀ ਉਹਦੀ ਸੋਚ ਤੇ ਪਹਿਰਾ ਜਣਾ ਝੋਕੇ ਫਿਰ ਉਹਨੇ ਕਹਿ ਹੋਏ ਬਜਨਾ ਤੇ ਬੇਜ ਕਿ ਜ ਫੋਲਿ ਚੜਾਈਏ ਜਿੱਥੇ ਕਿਤੇ ਵੀ ਸੱਦਾ ਆਉਣ ਦਾ ਹੈ ਬਿਨਾਂ ਸੋਚੇ ਸਮਝੇ ਤੇ ਪੰਚ ਦੀ ਕੋਸ਼ਿਸ਼ ਕਰੀਏ ਇਹਨਾ ਸੋਚੀਏ ਕੋਈ ਸਾਨੂੰ ਪਤਾ ਲੱਗਾ ਨੇਕ ਪਤਾ ਲੱਗਾ ਨਹੀਂ ਪਤਾ ਲੱਗਾ ਕੋਈ ਗੱਲ ਨਹੀਂ ਜਿਸ ਵੇਲੇ ਪਤਾ ਲੱਗਿਆ ਹੌਸੇ ਬਲੀ अमरीका में भी ये सब चला हुआ है अमरीका में भी चला हुआ है ये मत सोचना की वहाँ नहीं चला हुआ वहाँ पर भी चला हुआ है और जो बात बोली गई थी उस बात को सुनकर पता नहीं क्यूँ तकलीफ उड़ेगी देखो नगा करके ਬੰਦ ਦੁਨੀਆ ਦੇ ਕਚਰੇ ਵਿੱਚ ਮਤ ਪੋਲ ਕੇ ਤੁਸੀਂ ਨਾ ਦੇ ਮੰਦਰ ਬੈਠ ਕੇ ਕਤਲਾਂ ਦੀਆਂ ਸ਼ਾਸਕ ਕਰਦਾ ਇੱਕ ਇੱਕ ਦਾ ਬੁਗਲਾ ਲਵਾਂਗੇ ਇੱਕ ਇੱਕ ਦਾ ਹਸਾਬ ਕਰਾਂਗੇ ਜਿੱਥੇ ਮਰਜੀ ਲੋਕ ਲਾਓ ਜਿੱਥੇ ਮਰਜੀ ਭਜ ਲਓ ਨਹੀਂ ਭੱਜਣ ਦੇਵਾਂਗੇ ਨਹੀਂ ਮੁਕਾਇਆ ਮੁੱਕਦੇ ਖਾਲਸਾ ਜੀ ਫਰਜ ਬੁਰਦਾ ਗੁਰੂ ਸਾਹਿਬ ਜੀ ਦਾ ਓਟ ਅਸਰਾ ਲੈ ਕੇ ਬਾਣੀ ਦੇ ਨਾਲ ਜੁੜ ਕੇ ਜੀਤਾਂ ਦੇ ਪੈ ਪੁਰਨੇ ਉਹਨਾਂ ਨੂੰ ਆਜ਼ਾਦ ਕਰਨਾ ਜ਼ਰੂਰੀ ਹੁੰਦਾ ਖਾਲਸਾ ਜੀ ਬਾਣੀਆਂ ਬਾਬਾਣੀਆਂ ਪੁੱਤ ਸੁਪੁੱਤ ਕ੍ਰੇਣ ਜਿਹੜੇ ਬਜ਼ੁਰਗ ਜਿਹੜੀਆਂ ਨੇਸ਼ਨਾ ਆਪਣੇ ਬਜ਼ੁਰਗੀਆਂ ਬਾਤਾਂ ਪਾਉਂਦੀਆਂ ਨੇ ਉਹੀ ਮੰਜਰਾ ਮਾਰਦੀਆਂ ਨੇ ਇਹ ਜ਼ਾਤੀ ਦੇ ਰਾਹ ਵਿੱਚ ਇਹ ਇਹੋ ਜੇ ਇਹ ਉਸਰਾ ਦੇ ਪੜਾ ਹੁੰਦੇ ਨੇ ਇਹ ਕਤਲ ਹੋਣਾ ਇਹ ਸਾਡੇ ਦੇ ਜ਼ੁਲਮ ਹੋਣਾ ਇਹ ਚਿੱਲਣਾ ਹੈ ਇਹ ਖਾਲਸਾ ਜੀ ਹੁਣ ਅਸੀਂ ਚੱਲਣ ਨਹੀਂ ਦੇਣਾ ਇਹਨਾਂ ਨੇ ਸਿੰਗਾ ਦੇ ਸਿਰਾਂ ਦੇ ਮੁੱਲ ਪਾਏ ਨੇ ਹੁਣ ਮੁੱਲ ਪੈਣ ਨਹੀਂ ਦੇਣੇ ਉਹ ਇਹਨਾਂ ਕਾਤਰਾ ਦੇ ਮੁੱਲ ਪਾਵਾਂਗੇ ਇਹਨਾਂ ਕਾਤਰਾ ਨੂੰ ਕੱਢ ਕਰਕੇ ਲਿਆਵਾਂਗੇ ਕੋਈ ਫਿਕਰ ਨਹੀਂ ਕਰਨਾ ਜਿੱਥੇ ਇੱਕ ਦਿਨ ਮਰਗੀ ਭਜ ਲੈਣ ਜਿਹੋ ਜਿਹ ਮਰਜੀ ਬੈਦਰ ਹੋਵੇ ਅਸੀਂ ਕਾਤਰਾ ਤੇਰੇ ਮਗਰਾਵਾਂਗੇ ਸ਼ੁਕਰੀ ਜਨਮ ਨੂੰ ਤੈਨੂੰ ਆ ਕੇ ਤੇਰੀ ਬੈਸੀ ਘਰਾਗੇ ਤੇਰੇ ਉੱਥੇ ਉੱਥੇ ਖਾਲਸਤਾਈ ਨਿਸ਼ਾਨ ਚਲ ਚਲਾਵਾਂਗੇ 26 ਜਨਮ ਨੂੰ ਜਿੰਨੀਆਂ ਬੈਸੀਆਂ निशान एक दो नहीं बहुत सारे वीडियो स्ताई, वीडियो लेकिन तुम्हारे को पता तुम्हारी दिखते कहाँ पे बढ़ जाएगी क्योंकि जैसे बोले फौजी के लिए का नाम लिया जाता है वहीं पर तुम्हारी तकलीफे बढ़ जाती है क्यों बढ़ती है हमारे को नहीं पता इतनी तकलीफ मत बढ़ाया करो ये तकलीफें ज्यादा नुकसान दे जाती हैं फिर पर बैठ है कुछ सस्ते को चलो बातें मारते तेरे क्या क्या पता पर फिर सुना दूंगा फिर अरे जब खुद बोलेंगे भाई भाई बोला मलकितीपक फौजी के लिए वीडियो बनाया गया है फिर तुम्हारी मुश्किलें बढ़ जाती हैं आप लोग को क्या राय इसके बारे में आप अपनी राय रख सकते हो आपकी रायगंज चाह रहेगा सभी साथियों को राम राम नस्कार आधार वीडियो को ज्यादा ज्यादा शेयर चैनल को सब्सक्राइब बेल आइकन को जरूर दबाना दोस्तों ऑफिशियल दीपक फौजी चैनल बात बड़ा सच की करेंगे सच की बात हम करेंगे वीडियो को शेयर करने की जिम्मेदारी आप लोगों की है कज के आंखों वाहे गुरु जी का खालसा गुरु जी की फतेह